ਨਵਾਂ-ਨਵਾਂ ਵਿਆਹ ਹੋਇਆ ਸੀ ਕੁੜੀ ਮੁੰਡੇ ਦਾ ਅਤੇ ਇਹਨਾਂ ਦੇ ਵੱਲੋਂ ਇਹ ਲਵ ਮੈਰਿਜ ਕਰਵਾਈ ਗਈ ਸੀ। ਪਹਿਲਾਂ ਘਰ ਦੇ ਨਹੀਂ ਮੰਨੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੋਹਾਂ ਨੇ ਮਨਾਇਆ ਅਤੇ ਵਿਆਹ ਕਰ ਲਿਆ। ਵਿਆਹ ਦੇ ਮਗਰੋਂ ਮੁੰਡਾ ਵਿਦੇਸ਼ ਚਲਾ ਗਿਆ ਅਤੇ ਉਸ ਦੀ ਪਤਨੀ ਸਹੁਰੇ ਘਰ ਦੇ ਵਿੱਚ ਰਹਿ ਰਹੀ ਸੀ। ਪਰ ਇਸੇ ਲਵ ਮੈਰਿਜ ਤੋਂ ਨਾਰਾਜ਼ ਇਸ ਕੁੜੀ ਦਾ ਸਹੁਰਾ ਦਿਨ ਰਾਤ ਉਸ ਨੂੰ ਤੰਗ ਪਰੇਸ਼ਾਨ ਕਰਦਾ, ਉਸ ਦੇ ਨਾਲ ਲੜਾਈ ਝਗੜਾ ਕਰਦਾ ਅਤੇ ਹੁਣ ਹਾਲਾਤ ਇਹ ਬਣਾ ਦਿੱਤੇ ਗਏ ਕਿ ਅੱਜ ਇਸ ਕੁੜੀ ਦੀ ਜਾਨ ਹੀ ਲੈ ਲਈ ਗਈ। ਇਸ ਨੂੰ ਖਤਮ ਕਰਨ ਤੋਂ ਬਾਅਦ ਉਸ ਦੇ ਪੇਕੇ ਘਰ ਦੇ ਵਿੱਚ ਫੋਨ ਕਰਕੇ ਕਿਹਾ ਜਾਂਦਾ ਹੈ ਕਿ ਉਹ ਰਸੋਈ ਦੇ ਵਿੱਚ ਡਿੱਗ ਪਈ ਸੀ ਅਤੇ ਉਸ ਦੀ ਜਾਨ ਗਈ ਹੈ। ਪਰ ਜਦੋਂ ਪੁਲਿਸ ਦੇ ਵੱਲੋਂ ਸਾਹਮਣੇ ਆ ਕੇ ਜਾਂਚ ਪੜਤਾਲ ਕੀਤੀ ਜਾਂਦੀ ਹੈ, ਕੁੜੀ ਦੀ ਮ੍ਰਿਤਕ ਹਾਲਤ ਨੂੰ ਦੇਖਿਆ ਜਾਂਦਾ ਹੈ, ਤਾਂ ਉਸ ਤੋਂ ਵੀ ਪਰਿਵਾਰ ਸਮੇਤ ਪੁਲਿਸ ਵਾਲਿਆਂ ਨੇ ਇਹ ਅੰਦਾਜ਼ਾ ਲਗਾ ਲਿਆ ਸੀ ਕਿ ਇਸ ਦੇ ਨਾਲ ਸਹੁਰੇ ਘਰ ਦੇ ਵਿੱਚ ਕੁਝ ਗਲਤ ਹੋਇਆ। ਬਾਅਦ ਦੇ ਵਿੱਚ ਤਫਤੀਸ਼ ਦੌਰਾਨ ਪਤਾ ਲੱਗਦਾ ਹੈ ਕਿ ਇਸ ਕੁੜੀ ਦਾ ਸਹੁਰੇ ਦੇ ਨਾਲ ਹੀ ਜ਼ਿਆਦਾ ਝਗੜਾ ਹੁੰਦਾ ਸੀ ਅਤੇ ਉਸੇ ਦੇ ਵੱਲੋਂ ਹੀ ਆਪਣੀ ਨੂੰਹ ਨੂੰ ਖਤਮ ਕੀਤਾ ਗਿਆ। ਬੀਤੀ ਦੇਰ ਰਾਤ ਪਿੰਡ ਪੰਡੋਰੀ ਵੜੈਚ ਦੇ ਵਿੱਚ ਇਹ ਘਟਨਾ ਘਟੀ ਹੈ। ਸਹੁਰੇ ਦੇ ਵੱਲੋਂ ਆਪਣੀ ਨੂੰਹ ਦੀ ਜਾਨ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਕੁੜੀ, ਜਿਸ ਦਾ ਨਾਮ ਰਾਜਵਿੰਦਰ ਕੌਰ ਹੈ, ਉਸ ਦੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਨਹੀਂ ਬਣਦੀ ਸੀ। ਆਏ ਦਿਨ ਲੜਾਈ ਝਗੜਾ ਹੁੰਦਾ ਰਹਿੰਦਾ ਸੀ, ਜਿਸ ਦੇ ਚਲਦੇ ਹੋਏ ਸਹੁਰੇ ਨੇ ਆਪਣੀ ਨੂੰਹ ਦੀ ਜਾਨ ਲਈ ਹੈ। ਨਵੀਂ ਵਿਆਹੀ ਚੂੜੇ ਵਾਲੀ ਕੁੜੀ, ਜਿਸ ਦੇ ਵਿਆਹ ਨੂੰ ਹਲੇ ਅੱਠ ਕੁ ਮਹੀਨੇ ਦਾ ਹੀ ਸਮਾਂ ਹੋਇਆ ਸੀ ਅਤੇ ਉਸ ਦਾ ਪਤੀ ਵਿਦੇਸ਼ ਦੇ ਵਿੱਚ ਸੀ। ਪੀੜਤ ਪਰਿਵਾਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਕੁੜੀ ਗੋਰੇ ਦੇ ਨਾਲ ਪਿਆਰ ਕਰਦੀ ਸੀ। ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਮਨਾ ਕੇ ਹੀ ਵਿਆਹ ਕੀਤਾ ਗਿਆ ਸੀ। ਪਰ ਰਾਜਵਿੰਦਰ ਦਾ ਪਤੀ ਜਦੋਂ ਦੁਬਈ ਦੇ ਵਿੱਚ ਕੰਮ ਕਰਨ ਚਲਾ ਗਿਆ ਤਾਂ ਪਿੱਛੋਂ ਉਸ ਦੇ ਪਰਿਵਾਰ ਵਾਲਿਆਂ ਨੇ ਰੋਜ਼ਾਨਾ ਹੀ ਕੁੜੀ ਦੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਕਈ ਵਾਰੀ ਰਾਜ਼ੀਨਾਮਾ ਵੀ ਹੋ ਚੁੱਕਿਆ। ਮਹਿਜ਼ ਅੱਠ ਮਹੀਨਿਆਂ ਦੇ ਵਿੱਚ ਲੜਾਈ ਇੰਨੀ ਵਧੀ ਸੀ ਕਿ ਲੋਕਾਂ ਨੂੰ ਵਿੱਚ ਪਵਾ ਕੇ ਹੀ ਸਮਝੌਤਾ ਕਰਾਉਣਾ ਪੈਂਦਾ ਸੀ। ਰਾਜਵਿੰਦਰ ਦੇ ਨਾਲ ਉਹਨਾਂ ਦਾ ਸਲੂਕ ਬਿਲਕੁਲ ਠੀਕ ਨਹੀਂ ਸੀ। ਪੀੜਤ ਪਰਿਵਾਰ ਨੇ ਅੱਗੇ ਇਹ ਵੀ ਕਿਹਾ ਕਿ ਬੀਤੇ ਕੱਲ੍ਹ ਸੂਚਨਾ ਮਿਲੀ ਸੀ ਕਿ ਕੁੜੀ ਰਸੋਈ ਦੇ ਵਿੱਚ ਡਿੱਗ ਪਈ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਕੁੜੀ ਦੇ ਗਲੇ ਤੇ ਨਿਸ਼ਾਨ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ। ਹੁਣ ਇਹ ਪੀੜਤ ਪਰਿਵਾਰ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਦੱਸ ਦਈਏ ਕਿ ਪੰਡੋਰੀ ਵੜੈਚ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਉਸ ਦੇ ਸਹੁਰੇ ਦੇ ਵੱਲੋਂ ਉਸ ਦੀ ਜਾਨ ਲਈ ਗਈ ਹੈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ, ਜਾਣਦੇ ਹਾਂ।
ਨਹੀਂ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰਪ੍ਰੀਤ ਸਿੰਘ ਸਰ। ਮੈਂ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ, ਬਟਾਲੇ ਸ਼ਹਿਰ ਦਾ।
ਹਾਂਜੀ।
ਤੇ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ।
ਹੂੰ। ਤਾਂ ਕੁੜੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ?
ਮੈਂ ਪਰਿਵਾਰ ਚ ਇਹਦਾ ਸਰ ਮੈਂ ਭਾਈਆ ਲੱਗਦਾ ਜੀ, ਤੇ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ।
ਅੱਛਾ ਜੀ, ਤੇ ਕੀ ਹੈ ਤੁਹਾਡੀ ਭੈਣ ਨਾਲ?
ਸਾਡੀ ਭੈਣ ਨਾਲ ਸਰ ਇਹ ਹੋਇਆ ਵਾ ਕਿ ਇਹਨੂੰ ਲਵ ਮੈਰਿਜ ਹੋਈ ਸੀ ਸਰ, ਤੇ ਘਰ ਦੇ ਉਹਦੇ ਮੰਨਦੇ ਨਹੀਂ ਸੀ।
ਹੂੰ। ਹੂੰ।
ਤੇ ਬਾਅਦ 'ਚ ਇਹਨਾਂ ਦਾ ਵਿਆਹ ਸਲਾਮਤੀ ਨਾਲ ਹੋ ਗਿਆ, ਬਾਅਦ 'ਚ ਉਹਨਾਂ ਨੇ ਮਾਰਤੀ।
ਹੂੰ। ਹੂੰ।
ਤੇ ਸਰ ਜੋ ਸਾਨੂੰ ਫੋਨ ਕੀਤਾ ਚਾਰ ਵਜੇ ਤੇ ਸਾਢੇ ਚਾਰ ਪੌਣੇ ਪੰਜ ਅਸੀਂ ਪਹੁੰਚੇ ਆ, ਤੇ ਪੰਜ ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਆ ਗਏ ਸਰ। ਤੇ ਮੌਕੇ ਤੇ ਉਹਦੇ ਮੁੰਡੇ ਸੀ ਦੋ ਤੇ ਅੰਬਾ ਵੀ ਉੱਥੇ ਸੀ ਉਹਦੀ ਘਰ ਦੀ, ਤੇ ਮੰਜੇ ਤੇ ਲੰਮੇ ਪਾਈ ਸੀ ਆ ਕੁੜੀ। ਸਾਨੂੰ ਆਂਦੇ ਸਰ ਵੀ ਇਹ ਰਸੋਈ 'ਚ ਡਿੱਗ ਕੇ ਮਰ ਗਈ ਆ। ਤੇ ਅਸੀਂ ਸਰ ਧੌਣ ਤੇ ਦਾਗ ਵੇਖਿਆ, ਤੇ ਅਸੀਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ, ਉਹ ਆਏ ਤੇ ਪੋਸਟਮਾਰਟਮ ਹੋਇਆ ਸਰ। ਹਾਂਜੀ।
ਤਾਂ ਹੁਣ ਇਹਦੇ ਵਿੱਚ ਕਿਸੇ ਦੀ ਅਰੈਸਟ ਹੋਈ ਹੈ ਜੀ?
ਅਰੈਸਟ ਇੱਕ ਜਣੇ ਦੀ ਹੋਈ ਸਰ।
ਹੂੰ ਤਾਂ ਤੁਹਾਡੀ ਕੀ ਮੰਗ ਹੈ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਕਾਰਵਾਈ ਇਹੋ ਮੰਗਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਮਿਲੇ, ਕੱਲ ਨੂੰ ਹੋਰ ਕਿਸੇ ਦੀ ਧੀ ਭੈਣਾਂ ਨਾਲ ਸਰ ਇਹ ਕੰਮ ਹੋਏ। ਅਸੀਂ ਤੇ ਗਰੀਬ ਬੰਦੇ ਹਾਂ, ਕਿਰਾਏ ਤੇ ਰਹਿੰਦੇ ਹਾਂ ਸਰ, ਅਸੀਂ ਕੀ ਕਰ ਸਕਦੇ ਹਾਂ?
ਤੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਗਿਆ ਦੁਬਈ?
ਨਹੀਂ ਸਰ, ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ। ਬਾਕੀ ਅਸੀਂ ਤਾਂ ਇਨਸਾਫ ਸਰ ਮੰਗਦੇ ਹਾਂ।
ਹੁਣ ਅੱਜ ਪਹੁੰਚਿਆ ਇੱਥੇ ਕਿ ਨਹੀਂ ਅੰਮ੍ਰਿਤਸਰ?
ਨਹੀਂ ਸਰ, ਉਹ ਅਜੇ ਤੱਕ ਨਹੀਂ ਜਿਆ।
ਹੂੰ ਤਾਂ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ?
ਸਰ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ, ਲਾਸ਼ ਸਾਡੇ ਤੇ ਕੋਲ ਆ, ਅਸੀਂ ਕੀ ਕਰ ਸਕਦੇ ਸਰ।
ਹੂੰ ਹਾਂਜੀ ਸਰ, ਜਿਹੜੀ ਨੌਜਵਾਨ ਕੁੜੀ ਦਾ ਕਤਲ ਕਰ ਦਿੱਤਾ ਗਿਆ, ਕਾਰਨ ਕੀ ਰਿਹਾ ਜੀ ਤੇ ਕਿਹਦੇ ਵੱਲੋਂ ਕੀਤਾ ਗਿਆ ਜੀ ਇਹ?
ਇਹਨਾਂ ਦਾ ਨਾ ਆਪਸ ਵਿੱਚ ਪਰਿਵਾਰ 'ਚ ਲੜਾਈ ਝਗੜਾ ਚੱਲਦਾ ਸੀ। ਸਹੁਰੇ ਨਾਲ ਜ਼ਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਤੇ ਜਿਹੜਾ ਇਹਦਾ ਘਰ ਵਾਲਾ ਆ, ਅਹ ਰਾਜਵਿੰਦਰ ਕੌਰ ਦਾ ਪਤੀ ਅਹ ਗੋਰਾ, ਉਹ ਦੁਬਈ ਰਹਿੰਦਾ। ਸਹੁਰੇ ਨਾਲ ਨਹੀਂ ਬਣਦੀ ਨਹੀਂ, ਇਹਨਾਂ ਲਵ ਮੈਰਿਜ ਕਰਾਈ ਸੀ, ਇਹਨਾਂ ਦੀ ਅਣਬਣ ਰਹਿੰਦੀ ਸੀ। ਤੇ ਜਿਹੜੀ ਗੱਲ ਸਾਨੂੰ ਸਾਹਮ- ਸਾਹਮਣੇ ਆਈ ਆ ਕਿ ਸਹੁਰੇ ਨੇ ਗਲ ਘੁੱਟ ਕੇ ਮਾਰਤਾ ਜੀ ਉਹਦਾ
ਤੇ ਸਰ, ਮੁੰਡੇ ਦਾ ਵਿਆਹ ਕਦੋਂ ਦਾ ਹੋਇਆ ਜੀ ਕੁੜੀ ਦਾ?
ਅੱਠ ਮਹੀਨੇ ਪਹਿਲਾਂ।
ਤੇ ਕੀ ਨਾਮ ਕੁੜੀ ਦਾ?
ਰਾਜਵਿੰਦਰ ਕੌਰ।
ਤਾਂ ਕਿੱਥੋਂ ਦੀ ਰਹਿਣ ਵਾਲੀ ਸਰ ਇਹ?
ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ। ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਕਿ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਹੀ ਵਿਆਹ ਹੋਇਆ ਜੀ।
ਤਾਂ ਮਾਰਿਆ ਕਿੱਦਾਂ ਗਿਆ ਜੀ ਇਹਦੇ ਵੱਲੋਂ?
ਸਹੁਰੇ ਵੱਲੋਂ ਗਲ ਘੁੱਟ ਕੇ ਮਾਰਿਆ ਗਿਆ ਜੀ।
ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ?
ਸਹੁਰਾ ਗ੍ਰਿਫਤਾਰ ਹੈ ਜੀ। ਰਾਤ ਦਾ ਸਹੁਰਾ ਅਹ, ਅਸੀਂ ਸਵੇਰੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਜੀ। ਕਾਰਵਾਈ ਚੱਲ ਰਹੀ ਹੈ ਜੀ। ਐਸਐਚਓ ਸਾਹਿਬ ਖੁਦ ਤਫਤੀਸ਼ ਕਰ ਰਹੇ ਨੇ। ਜਿਹੜੀ ਤਫਤੀਸ਼ ਜੋ ਕਾਰਵਾਈ ਅਮਲ ਚ ਲਿਆਂਦੀ ਜਾਊਗੀ।